ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਬਾਈ, ਨਾਲ ਹੋ ਜਾਓ, ਆ ਜਾਓ ਤੁਸੀਂ ਵੀ ਮੱਟਾ ਜੀ। ਨਹੀਂ ਨਹੀਂ, ਆ ਜਾਓ, ਬਹੁਤ ਵਧੀਆ ਲੱਗੂਗਾ।
ਮਾਈਕ ਪਿੱਛੇ ਰੱਖ।
हाँ जी, दीजिए जानकारी, बेटी ने महिला क्रिकेट टीम में जो है वर्ल्ड कप जीता है।
ਹਾਂਜੀ, ਬਹੁਤ ਵਧੀਆ ਲੱਗਾ ਵਰਲਡ ਕੱਪ ਜਿੱਤੇ। ਸੈਮੀਫਾਈਨਲ ਮੈਚ ਵੀ ਲਾਈਵ ਜਾ ਕੇ ਦੇਖਾ ਮੁੰਬਈ ਤੇ ਫਾਈਨਲ ਵੀ, ਤੇ ਪੂਰੀ ਟੀਮ ਨੇ, ਬੈਟਸਮੈਨਾਂ ਨੇ ਵੀ, ਬੋਲਰਾਂ ਨੇ ਵੀ ਇਕਜੁੱਟ ਹੋ ਕੇ ਖੇਲੇ ਤੇ ਟੀਮ ਨੂੰ ਜਿਤਾਇਆ, ਸਾਨੂੰ ਬਹੁਤ ਖੁਸ਼ੀ ਹੋਈ।
क्या कहना चाहोगे, लंबे समय से जो हरमन है क्रिकेट की दुनिया में है और वर्ल्ड कप इस बार जीता है।
ਹਾਂਜੀ, ਮਿਹਨਤ ਤਾਂ ਬਹੁਤ ਕੀਤੀ ਹੈ ਪੂਰੀ ਟੀਮ ਇੰਡੀਆ ਨੇ। ਪਹਿਲਾਂ ਵੀ ਫਾਈਨਲ ਵਿੱਚ ਪਹੁੰਚਦੇ ਸੀਗੇ, ਪਰ ਅਸੀਂ ਫਾਈਨਲ ਦੇ ਵਿੱਚ ਹਾਰ ਜਾਂਦੇ ਸੀਗੇ। ਐਤਕੀ ਵਾਰ ਅਸੀਂ ਫਾਈਨਲ ਜਿੱਤੇ ਆ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਲੱਗਾ ਬੇਟੀ ਨੇ ਵਰਲਡ ਕੱਪ ਜਿੱਤਾ, ਪੂਰੀ ਟੀਮ ਨੇ ਰਲ ਕੇ ਜਿੱਤਾ ਵਰਲਡ ਕੱਪ।
ਥੋੜੇ
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ। ਅਸੀਂ ਮੈਚ ਦੇਖਣ ਗਏ ਮੁੰਬਈ ਤੇ ਬਹੁਤ ਵਧੀਆ ਲੱਗਿਆ। ਸਾਰੀ ਟੀਮ ਨੇ ਬਹੁਤ ਵਧੀਆ ਬੈਟਿੰਗ ਵੀ ਕੀਤੀ, ਬੋਲਿੰਗ ਵੀ ਕੀਤੀ। ਐਂਡ ਵਾਲਾ ਹਰਮਨ ਨੇ ਜਿਹੜਾ ਕੈਚ ਕੀਤਾ, ਉਹਦੇ ਨਾਲ ਵਰਲਡ ਕੱਪ ਆਪਣੇ ਹੱਥ ਵਿੱਚ ਆ ਗਿਆ।
ਕਿਤੇ ਨਾ ਕਿਤੇ ਲੱਗਦਾ ਹੈ ਕਿ ਹਰਮਨ ਦੇ ਵੱਲੋਂ ਜਦੋਂ ਸ਼ਿਫਾਲੀ ਨੂੰ ਐਂਡ ਵਾਲੇ ਮੈਚਾਂ ਦੇ ਲਈ ਬੁਲਾਇਆ ਗਿਆ, ਕਿਤੇ ਉਹ ਟਰਨਿੰਗ ਪੁਆਇੰਟ ਰਿਹਾ ਮੈਚ ਦੇ ਵਿੱਚ, ਉਹਨੇ ਵੀ ਬਹੁਤ ਵੱਡੀ ਐਫਰਟ ਕੀਤੀ।
ਹਾਂਜੀ, ਉਹ ਕੁਦਰਤੀ ਹੁੰਦਾ, ਉਹ ਗੁੜੀਆ ਦੇ ਸੱਟ ਵੱਜ ਗਈ ਤੇ ਹਰਮਨ ਉਹਨੂੰ ਸ਼ਫਾਲੀ ਨੂੰ ਮੌਕਾ ਮਿਲ ਗਿਆ ਤੇ ਬਹੁਤ ਵਧੀਆ ਉਹਨੇ ਬੈਟਿੰਗ ਕੀਤੀ ਤੇ ਬੋਲਿੰਗ ਵੀ ਕੀਤੀ।